ਪਰਚਾ ਕਰਾਤਾ, ਪਰਚਾ ਕਰਾਤਾ।
ਕੁਛ ਨਹੀਂ ਹੋ ਸਕਦਾ। ਇਹ ਪਰਚੇ ਸਿਰਫ ਇੱਕ ਕਾਗਜ਼ 'ਚ ਹੀ ਕਾਲੇ ਹੋਏ ਆ। ਕੁੱਤੀ ਚੋਰਾਂ ਨਾਲ ਰਲੀ ਵਾਲੀ ਬੜੀ ਪੁਰਾਣੀ ਕਹਾਵਤ ਆ। ਕੋਈ ਸੰਬੰਧ ਨਹੀਂ ਹੈਗਾ ਇਹਨਾਂ ਦਾ। ਇੱਕੋ ਇੱਕ ਕੰਮ ਆ ਕਿ ਸਾਨੂੰ ਲੜਾਣਾ, ਹਿੰਦੂ ਭਾਈਚਾਰੇ ਤੇ ਸਿੱਖ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ। ਸ਼ਿਵ ਸੈਨਾ ਦੀ ਗੱਲ ਕਰੀਏ ਤੇ ਇਹ ਕੋਈ ਵੀ ਇਹਨਾਂ ਚੋਂ ਜਿਹੜੀਆਂ ਦੋ ਰਜਿਸਟਰ ਵੀ ਜਥੇਬੰਦੀਆਂ ਨਾ, ਉਹ ਵੀ ਸ਼ਿਵਾਜੀ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਤੇ ਪਹਿਰਾ ਨਹੀਂ ਦੇ ਰਹੀਆਂ। ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਗੱਲਾਂ ਦਾ। ਉਹ ਪਗੜੀ ਧਾਰੀ ਸੀਗੇ ਸ਼ਿਵਾਜੀ ਮਹਾਰਾਜ। ਜੇ ਤੁਸੀਂ ਸ਼ਿਵਾਜੀ ਮਹਾਰਾਜ ਜੀ ਸ਼ਿਵ ਸੈਨਾ ਬਣਾਈ ਆ, ਜੇ ਸ਼ੰਕਰ ਭਗਵਾਨ ਦੀ ਵੀ ਸ਼ਿਵ ਸੈਨਾ ਬਣਾਈ ਆ, ਉਹਨਾਂ ਦੇ ਅਨੁਸਾਰ ਚੱਲੋ ਵੀ। ਆਪਾਂ ਸਾਰੇ ਪੜ੍ਹਦੇ, ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਇਹ ਭਾਰਤ ਉਹ ਦੇਸ਼ ਆ ਜਿੱਥੇ ਅਸਲਾਮੁ ਅਲੈਕੁਮ ਵੀ ਕਿਹਾ ਜਾਂਦਾ, ਜਿੱਥੇ ਰਾਮ ਰਾਮ ਵੀ ਕਿਹਾ ਜਾਂਦਾ, ਜਿੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਕਿਹਾ ਜਾਂਦਾ।
ਲੁਧਿਆਣਾ ਦੇ ਵਿੱਚ ਇੱਕ ਬੀਤੇ ਦਿਨੀ ਪਰਚਾ ਦਰਜ ਹੁੰਦਾ, ਲੁਧਿਆਣਾ ਪੁਲਿਸ ਵੱਲੋਂ, ਹੈਬੋਵਾਲ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਜਾਂਦਾ। ਪਰਚਾ ਪੱਤਰਕਾਰ ਦੇ ਉੱਤੇ ਹੁੰਦਾ। ਹਾਂਜੀ, ਉਹੀ ਪੱਤਰਕਾਰ ਜਿਹੜਾ ਆਪਣੀ ਬੇਬਾਕੀ ਦੇ ਨਾਲ ਸਵਾਲ ਪੁੱਛਦਾ ਸੀਗਾ ਤੇ ਉਸ ਪੱਤਰਕਾਰ ਦੇ ਉੱਤੇ ਪਰਚਾ ਦਰਜ ਉਹ ਖੋਤੀ ਸ਼ਿਵ ਸੈਨਾ ਵਾਲਿਆਂ ਵੱਲੋਂ ਕਰਾਇਆ ਜਾਂਦਾ ਹੈ, ਜਿਹੜੇ ਚੰਦ ਸ਼ਿਵ ਸੈਨਾ ਲੀਡਰ ਬਣ ਜਾਂਦੇ ਨੇ ਤੇ ਬਾਅਦ ਚੋਂ ਪੁਲਿਸ ਨੂੰ ਤੰਗ ਕਰਦੇ ਨੇ ਸਿਕਿਉਰਟੀਆਂ ਵਾਸਤੇ। ਸਿਕਿਉਰਟੀਆਂ ਕਿਉਂ? ਭੜਕਾਊ ਭਾਸ਼ਣ, ਭੜਕਾਊ ਬਿਆਨ, ਦੋ ਧਰਮਾਂ ਨੂੰ ਲੜਾਉਣ ਦੀ ਸਾਜ਼ਿਸ਼। ਹਰ ਵਾਰ ਖਾਲਿਸਤਾਨ ਮੁੱਦਾ ਬਣਾਇਆ ਜਾਂਦਾ ਉਹਨਾਂ ਵੱਲੋਂ ਕਿ ਖਾਲਿਸਤਾਨ ਖਾਲਿਸਤਾਨ, ਪਰ ਖਾਲਿਸਤਾਨ ਨੂੰ ਮੁੱਦਾ ਬਣਾ ਕੇ ਉਹ ਜਿਹੜੀ ਭਾਸ਼ਣਬਾਜ਼ੀ ਕਰਦੇ ਆ, ਉੱਤੇ ਆਪਣਾ ਵੀ ਆਪਾ ਖੋ ਬਹਿੰਦੇ ਨੇ। ਤੇ ਜਦੋਂ ਪੱਤਰਕਾਰ ਵੱਲੋਂ ਇਸ ਦੀ ਵਿਰੋਧ ਕੀਤਾ ਗਿਆ, ਉਹਨਾਂ ਕੋਲ ਸਵਾਲ ਪੁੱਛੇ ਗਏ ਕਿ ਤੁਸੀਂ ਇੱਦਾਂ ਦੇ ਭਾਸ਼ਣ ਕਿਉਂ ਦਿੰਦੇ ਹੋ ਜਿਹਦੇ ਨਾਲ ਦੋ ਧਰਮ ਆਪਸ 'ਚ ਭਿੜ ਜਾਣ। ਤੇ ਉਸ ਤੋਂ ਬਾਅਦ ਜਦੋਂ ਪਰਚਾ ਦਰਜ ਕਰਦੇ ਨੇ ਦਬਾਅ ਹੇਠ ਆ ਕੇ ਪੁਲਿਸ, ਤੇ ਅੱਜ ਲੁਧਿਆਣਾ ਭਾਈਵਾਲਾ ਚੌਂਕ 'ਚ ਇਕੱਠ ਹੁੰਦਾ ਪੱਤਰਕਾਰ ਦੇ ਹੱਕ 'ਚ ਤੇ ਨਿਹੰਗ ਸਿੱਖ ਜਥੇਬੰਦੀਆਂ ਵੀ ਹੱਕ 'ਚ ਆਉਂਦੀਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਵਾਲ ਕੀਤਾ ਕਿਵੇਂ ਦੇਖਦੇ ਹੋ, ਮੇਰਾ ਜਵਾਬ ਹੈ ਜਿਵੇਂ ਤੁਸੀਂ ਦੇਖਦੇ ਹੋ।
ਬਾਬਾ ਜੀ, ਖੋਤੀ ਮੈਂ ਕਹੂੰਗਾ ਇਹਨਾਂ ਨੂੰ ਕਿ ਬਿਨਾਂ ਕਿਸੇ ਵੀ ਪ੍ਰੂਫ ਤੋਂ ਇਹਨਾਂ ਦੀ ਸ਼ਿਵ ਸੈਨਾ ਬਣ ਜਾਂਦੀ, ਸਿਰਫ ਇੱਕ ਲੈਟਰ ਦੇ ਕੇ ਕਿ ਹਾਂ ਅਸੀਂ ਆਹ ਧਰਮ ਤੋਂ ਬਿਲੋਂਗ ਆ, ਲੈਟਰ ਦੇ ਦਿੰਦੇ ਆ, ਮੈਜਿਸਟ੍ਰੇਟ ਤੋਂ ਅਟੈਸਟਡ ਕਰਾ ਲੈਂਦੇ ਆ ਕਿ ਜੀ ਸਾਡੀ ਸ਼ਿਵ ਸੈਨਾ ਵਾ। ਪਰ ਗੱਲ ਕੀਤੀ ਜਾਵੇ Punjab 'ਚ ਸਿਰਫ ਦੋ ਸ਼ਿਵ ਸੈਨਾ ਐਸੀਆਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਰਜਿਸਟਰਡ ਨੇ, ਮਾਨਤਾ ਪ੍ਰਾਪਤ ਨੇ, ਬਾਕੀ ਕਿਸੇ ਕੋਈ ਇੱਦਾਂ ਦੀ ਕੋਈ ਮਾਨਤਾ ਨਹੀਂ ਹੈਗੀ। ਇਹਨਾਂ ਨੂੰ ਕਿਵੇਂ ਸਿਕਿਉਰਟੀਆਂ ਮਿਲ ਜਾਂਦੀਆਂ ਨੇ ਸਰਕਾਰਾਂ ਤੋਂ?
ਕਿਉਂਕਿ ਸਰਕਾਰਾਂ ਦੇ ਨਾਲ ਰਲ ਕੇ ਚੱਲ ਰਹੀਆਂ, ਸਰਕਾਰਾਂ ਨੂੰ ਵੋਟਾਂ ਪਾਈਆਂ ਜਾਂਦੀਆਂ ਇਹਨਾਂ ਵੱਲੋਂ, ਸਰਕਾਰਾਂ ਦੇ ਕੰਮ ਕੀਤੇ ਜਾਂਦੇ ਇਹਨਾਂ ਵੱਲੋਂ, ਇਹ ਰਲ ਮਿਲ ਕੇ ਸਾਰਾ, ਮਤਲਬ ਕੁੱਤੀ ਚੋਰਾਂ ਨਾਲ ਰਲੀ ਵਾਲੀ ਬੜੀ ਪੁਰਾਣੀ ਕਹਾਵਤ ਆ, ਤੁਸੀਂ ਸੁਣੀ ਹੋਈ ਆ। ਹਾਂਜੀ,
ਬਾਬਾ ਜੀ, ਹੁਣ ਇੱਕ ਪੱਤਰਕਾਰ ਦੇ ਉੱਤੇ ਪਰਚਾ ਹੋ ਜਾਂਦਾ, ਬੇਬਾਕੀ ਨਾਲ ਉਹਨੇ ਸਵਾਲ ਪੁੱਛਿਆ, ਸਵਾਲ ਕੋਈ ਗਲਤ ਨਹੀਂ ਸੀਗਾ। ਮੈਂ ਕਹਿੰਦਾ ਸੁਧੀਰ ਸੂਰੀ ਨੇ ਉਹ ਬਿਆਨ ਦਿੱਤਾ ਸੀਗਾ, ਉਸ ਤੋਂ ਬਾਅਦ ਉਹਦੀ ਹੱਤਿਆ ਹੋਈ ਆ। ਸੁਧੀਰ ਸੂਰੀ ਨੂੰ ਉਹ ਬਿਆਨ ਨਹੀਂ ਦੇਣਾ ਚਾਹੀਦਾ ਸੀਗਾ ਜੋ ਉਹਨਾਂ ਨੇ ਦਿੱਤਾ ਸੀਗਾ ਨਿਹੰਗ ਸਿੱਖਾਂ ਦੇ ਬਾਰੇ। ਪਰ ਜਦੋਂ ਪੱਤਰਕਾਰ ਨੇ ਪੁੱਛਿਆ ਜੇ ਤੁਹਾਡੀ ਧੀਆਂ ਭੈਣਾਂ ਨੂੰ ਕੋਈ ਇਦਾਂ ਦਾ ਕਹਿ ਦਿੰਦੇ, ਕਹਿੰਦੇ ਉਹ ਸਾਨੂੰ ਦੁੱਖ ਲੱਗਿਆ। ਜਦ ਸੁਧੀਰ ਸੂਰੀ ਨੇ ਦਿੱਤਾ ਸੀ, ਉਹਨਾਂ ਨਿਹੰਗਾਂ ਦੀਆਂ ਨਹੀਂ ਧੀਆਂ ਭੈਣਾਂ ਨੂੰ ਦੁੱਖ ਲੱਗਦਾ ਫਿਰ?
ਬਿਲਕੁਲ ਬਿਲਕੁਲ। ਇਸ ਤਰ੍ਹਾਂ ਨਾ ਬੇਨਤੀ ਇਸ ਤਰ੍ਹਾਂ ਆ ਕਿ ਜਦੋਂ ਤੁਹਾਡੇ ਵਰਗੇ ਪੱਤਰਕਾਰ ਸਿਆਣੇ, ਜਿਹੜੇ ਤੁਸੀਂ ਦੱਸਿਆ ਦੋ ਜਥੇਬੰਦੀਆਂ ਰਜਿਸਟਰ ਹੈ, ਜਿਹੜੇ ਸਿਆਣੇ ਲੋਕ ਨੇ, ਤੁਹਾਡੇ ਵਰਗੇ ਪੱਤਰਕਾਰਾਂ ਨੇ ਇਹ ਗੱਲਾਂ ਲੋਕਾਂ ਤੱਕ ਲੈ ਕੇ ਜਾਣੀਆਂ। ਜਿਵੇਂ ਅੱਜ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਈਆਂ ਤੱਕ ਜਾਊਗੀ ਕਿ ਬਾਕੀ ਜਿੰਨੇ ਸ਼ਿਵ ਸੈਨਾ ਵਾਲੇ ਆਪੇ ਬਣੇ ਸ਼ਿਵ ਸੈਨਾ ਵਾਲੇ ਆ, ਆਪੇ ਬਣੇ ਪ੍ਰਧਾਨ ਆ, ਆਪੇ ਬਣੀਆਂ ਜਥੇਬੰਦੀਆਂ, ਇਹਨਾਂ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹਨਾਂ ਦਾ ਇੱਕੋ ਇੱਕ ਕੰਮ ਆ ਕਿ ਸਾਨੂੰ ਲੜਾਉਣਾ, ਹਿੰਦੂ ਭਾਈਚਾਰੇ ਤੇ ਸਿੱਖ ਭਾਈਚਾਰੇ ਨੂੰ ਆਪਸ ਵਿੱਚ ਲੜਾਉਣਾ। ਅਸੀਂ ਕਦੇ ਵੱਖ ਨਹੀਂ ਸੀ, ਨਾ ਵੱਖ ਹਾਂ, ਨਾ ਵੱਖ ਸੀ, ਨਾ ਵੱਖ ਹੋਵਾਂਗੇ। ਸਾਡੇ Punjab ਦਾ, ਭਾਰਤ ਦਾ ਹੀ ਨਾਅਰਾ ਆ, ਆਪਾਂ ਸਾਰੇ ਪੜ੍ਹਦੇ, ਹਿੰਦੂ ਮੁਸਲਮ ਸਿੱਖ ਈਸਾਈ ਆਪਸ ਵਿੱਚ ਹੈ ਭਾਈ ਭਾਈ। ਇਹ ਭਾਰਤ ਉਹ ਦੇਸ਼ ਆ ਜਿੱਥੇ ਅਸਲਾਮੁ ਅਲੈਕੁਮ ਵੀ ਕਿਹਾ ਜਾਂਦਾ, ਜਿੱਥੇ ਰਾਮ ਰਾਮ ਵੀ ਕਿਹਾ ਜਾਂਦਾ, ਜਿੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਕਿਹਾ ਜਾਂਦਾ, ਜਿੱਥੇ ਗੁੱਡ ਮਾਰਨਿੰਗ ਗੁੱਡ ਆਫਟਰਨੂਨ ਵਰਗੇ ਸ਼ਬਦ ਵੀ ਵਰਤੇ ਜਾਂਦੇ। ਇੱਥੇ ਕਿਸੇ ਦੀ ਕੋਈ ਵਿਰੋਧਤਾ ਨਹੀਂ ਸੀ। ਗੁਰੂ ਨਾਨਕ ਦੇਵ ਜੀ ਨੇ ਸਾਂਝਾ ਉਪਦੇਸ਼ ਸਾਰਿਆਂ ਨੂੰ ਬਖਸ਼ਿਸ਼ ਕੀਤਾ ਸੀ। ਅੱਜ ਰਹੀ ਗੱਲ ਸ਼ਿਵ ਸੈਨਾ ਦੀ, ਸ਼ਿਵ ਸੈਨਾ ਦੀ ਗੱਲ ਕਰੀਏ ਤੇ ਇਹ ਕੋਈ ਵੀ ਇਹਨਾਂ ਚੋਂ ਜਿਹੜੀਆਂ ਦੋ ਰਜਿਸਟਰ ਵੀ ਜਥੇਬੰਦੀਆਂ ਨਾ, ਉਹ ਵੀ ਸ਼ਿਵਾਜੀ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਤੇ ਪਹਿਰਾ ਨਹੀਂ ਦੇ ਰਹੀਆਂ। ਇਹ ਮੈਂ ਤੁਹਾਨੂੰ ਦੱਸ ਦਵਾਂ ਕੌਣ ਪਹਿਰਾ ਦੇ ਰਿਹਾ। ਤੁਸੀਂ ਦੇਖ ਰਹੇ ਹੋ ਸ਼ਿਵਾਜੀ ਮਹਾਰਾਜ ਕਿੱਦਾਂ ਰਹਿੰਦੇ ਸੀ, ਤੁਸੀਂ ਦੇਖਿਆ ਉਹਨਾਂ ਨੂੰ?
ਸ਼ਸਤਰ ਦੇ
ਸ਼ਸਤਰਧਾਰੀ ਹੋ ਕੇ ਰਹਿੰਦੇ ਸਦਾ ਉਹ। ਉਹਨਾਂ ਨੇ ਮਹਾਰਾਸ਼ਟਰ ਦੇ ਬੜਾ ਬੜਾ ਸੋਹਣਾ ਮਹਾਰਾਸ਼ਟਰ ਦੇ ਵਿੱਚ ਆਪਣਾ ਰਾਜ ਕੀਤਾ। ਅੱਜ ਅਸੀਂ ਮੈਂ ਕਹਿ ਸਕਦਾ ਮੈਂ ਉਹਨਾਂ ਦਾ ਪੈਰੋਕਾਰ ਆ, ਉਹਨਾਂ ਦਾ ਹੱਕਦਾਰ ਆ, ਉਹਨਾਂ ਵਾਂਗ ਮੈਂ ਰਹਿ ਰਿਹਾ, ਮੈਂ ਕਹਿ ਸਕਦਾ। ਇਹਨਾਂ ਚੋਂ ਤਾਂ ਕੋਈ ਕਹਿ ਨਹੀਂ ਸਕਦਾ, ਕਿਉਂਕਿ ਆਪ ਨਹੀਂ ਤਿਆਰ ਹੈਗੇ, ਆਪ ਨਹੀਂ ਸ਼ਸਤਰਧਾਰੀ ਹੈਗੇ। ਸ਼ਿਵਾਜੀ ਮਹਾਰਾਜ ਜੀ ਨੇ ਦੱਸੋ ਕੋਈ ਉਹਨਾਂ ਦੀ ਇੱਕ ਵੀ ਪੁਸਤਕ ਲਿਖੀ ਹੋਵੇ ਕਿ ਆਪਸ ਲੜਾਓ? ਉਹ ਤਾਂ ਕਹਿੰਦੇ ਸਾਂਝੇ ਕਰੋ, ਆਪਸ ਸਾਂਝਤਾ ਦੇ ਨਾਲ ਰਹੋ, ਆਪਸ ਮਿਲ ਵਰਤ ਕੇ ਰਹੋ। ਨਾਲੇ ਕੇਸਾਧਾਰੀ ਸੀ ਸ਼ਿਵਾਜੀ ਮਹਾਰਾਜ, ਤੁਹਾਨੂੰ ਪਤਾ ਹੋਣਾ ਚਾਹੀਦਾ ਇਹ ਗੱਲਾਂ ਦਾ। ਉਹ ਪਗੜੀ ਧਾਰੀ ਸੀਗੇ ਸ਼ਿਵਾਜੀ ਮਹਾਰਾਜ। ਜੇ ਤੁਸੀਂ ਸ਼ਿਵਾਜੀ ਮਹਾਰਾਜ ਜੀ ਸ਼ਿਵ ਸੈਨਾ ਬਣਾਈ ਆ, ਜੇ ਸ਼ੰਕਰ ਭਗਵਾਨ ਦੀ ਵੀ ਸ਼ਿਵ ਸੈਨਾ ਬਣਾਈ ਆ, ਉਹਨਾਂ ਦੇ ਅਨੁਸਾਰ ਚੱਲੋ ਵੀ।
ਬਾਬਾ ਜੀ, ਹੁਣ ਹੁਣ ਉਹ ਕੱਲ ਤੋਂ ਰੋਲਾ ਪਾ ਰਿਹਾ ਸੀ ਪਰਚਾ ਕਰਾਤਾ, ਪਰਚਾ ਕਰਾਤਾ, ਕਿ ਜੋ ਸਾਨਾ ਟਕਰਾਏਗਾ ਅਸੀਂ ਪਰਚਾ ਕਰਾਵਾਂਗੇ। ਪਰਚੇ ਨਾਲ ਕੀ ਨਜਿੱਠ ਲੈਣਗੇ ਜੇ ਉਹ ਉਹਨਾਂ 'ਚ ਕੋਈ ਸੱਚਾਈ ਸੀ ਸਾਹਮਣੇ ਆ ਜਾਂਦੇ?
ਕੁਛ ਨਹੀਂ ਹੋ ਸਕਦਾ। ਇਹ ਪਰਚੇ ਸਿਰਫ ਇਹ ਕਾਗਜ਼ 'ਚ ਹੀ ਕਾਲੇ ਹੋਏ ਆ। ਹੁਣ ਪੁਲਿਸ ਵੀ ਕੀ ਕਰੇ, ਦਬਾਅ 'ਚ ਆ ਕੇ ਬਹੁਤ ਗਿਣਤੀ ਉਹਨਾਂ ਨੇ ਪਰਚਾ ਕੱਢਦਾ। ਹੁਣ ਅੱਜ ਸਾਡਾ ਦਬਾਅ ਪੈ ਜਾਣਾ, ਰੱਦ ਕਰ ਦੇਣਾ।
ਇਹ ਮੈਂ ਪਹਿਲੀ ਦੱਸ ਦਿੰਦਾ ਤੁਹਾਡੇ ਚੈਨਲ, ਪਰਚਾ ਰੱਦ ਹੋਣਾ ਹੀ ਹੋਣਾ, ਸੌ ਪਰਸੈਂਟ ਰੱਦ ਹੋਣਾ ਪਰਚਾ ਜੀ।
ਕਈ ਅੰਦਰਲੀ ਦਬਾਅ 'ਚ ਜਿਹੜੀ ਸਹੀ ਸ਼ਿਵ ਸੈਨਾ ਵਾਲੇ ਆ ਜਿਹੜੇ ਦੋਨਾਂ 'ਚ, ਉਹ ਕਹਿੰਦੇ ਕਿ ਗਲਤ ਹੋਇਆ ਵਾ, ਇਹਨਾਂ ਦੇ ਉੱਤੇ ਵੀ ਪਰਚਾ ਹੋਣਾ ਚਾਹੀਦਾ, ਕਿਉਂਕਿ ਇਹ ਸਿਕਿਉਰਟੀਆਂ ਲੈ ਲੈਂਦੇ ਨੇ, ਬਾਅਦ 'ਚ ਭੜਕਾਓ ਬਿਆਨ ਦਿੰਦੇ ਨੇ, ਬਾਅਦ 'ਚ ਘਰਾਂ 'ਚ ਲੁੱਕਦੇ ਫਿਰਦੇ ਨੇ ਕਿ ਸਾਨੂੰ ਕੁੱਟਣਗੇ ਲੋਕ।
ਇਹ ਭੜਕਾਊ ਬਿਆਨ ਹੀ ਇਸ ਕਰਕੇ ਦੇ ਰਹੇ ਆ ਕਿ ਅਸੀਂ ਸਿਕਿਉਰਿਟੀਆਂ ਲਈਏ। ਦੇਖੋ ਬਾਬਾ ਜੀ, ਮੇਰੀ ਗੱਲ ਸੁਣੋ, ਜੇ ਮੈਂ ਪ੍ਰਚਾਰਕ ਆਪਣੇ ਆਪ ਨੂੰ ਮੰਨਦਾ ਨਾ, ਫਿਰ ਮੈਂ ਕਦੇ ਨਹੀਂ ਕਹੂੰਗਾ ਕਿ ਹਿੰਦੂ ਮਾੜਾ ਹੈ। ਕਿਉਂ ਕਹੂੰਗਾ ਮੈਂ? ਕਿਉਂਕਿ ਮੈਂ ਖੁਦ ਹਿੰਦੂ ਹਾਂ। ਕਿੱਦਾਂ ਹਿੰਦੂ ਹਾਂ ਮੈਂ? ਮੈਂ ਧਾਰਮਿਕ ਗ੍ਰੰਥਾਂ ਦੇ ਹਦਾਇਤਾਂ ਨੂੰ ਮੰਨਦਾ ਹਾਂ। ਫਿਰ ਮੈਂ ਕਦੇ ਨਹੀਂ ਕਹੂੰਗਾ ਈਸਾਈ ਮਾੜੇ। ਕਿਉਂ? ਕਿਉਂਕਿ ਮੈਂ ਖੁਦ ਈਸਾਈ ਹਾਂ, ਕਿਉਂਕਿ ਮੈਂ ਈਸ਼ਵਰ ਨੂੰ ਮੰਨਦਾ ਹਾਂ, ਬਾਈਬਲ ਨੂੰ ਵੀ ਪੜ੍ਹਦਾ ਹਾਂ। ਮੈਂ ਮੈਂ ਜੇ ਜੇ ਮੈਂ ਸੱਚਾ ਹਾਂ, ਮੈਂ ਕਿਸੇ ਨੂੰ ਵੀ ਮਾੜਾ ਨਹੀਂ ਕਹੂੰਗਾ।
ਬਾਬਾ, ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਜੀ ਤੇ ਗੱਲ ਆ ਜਾਂਦੀ ਹੈ ਕਿ ਭਾਈ ਅੰਮ੍ਰਿਤਪਾਲ ਜੀ ਜਦੋਂ ਤੋਂ ਆਏ Punjab ਦਾ ਮਾਹੌਲ ਖਰਾਬ ਹੋ ਗਿਆ, ਪਰ ਭਾਈ ਅੰਮ੍ਰਿਤਪਾਲ ਜੀ ਨੇ ਤਾਂ ਕੋਈ ਅੱਜ ਤੱਕ ਮੈਂ ਦੇਖਿਆ ਗਲਤ ਬਿਆਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਅੰਮ੍ਰਿਤ ਛਕਾਣੇ, ਅੰਮ੍ਰਿਤ ਛਕਾ ਦਿੱਤਾ। ਉਹ ਹੁਣ ਮੈਂ ਇੱਕ ਇਹਨਾਂ ਤੋਂ ਵੀ ਗੱਲ ਕਰਦਾ ਕਿ ਹਿੰਦੂ ਧਰਮ ਤੋਂ ਮੈਂ ਬਿਲੋਂਗ ਰੱਖਦਾ, ਕਹਿੰਦੇ ਜਨੇਊਧਾਰੀ ਹੋਣਾ ਚਾਹੀਦਾ ਹਿੰਦੂ। ਅੱਜ ਤੱਕ ਇਹਨਾਂ ਨੇ ਕਿੰਨਿਆਂ ਨੂੰ ਜਨੇਊਧਾਰੀ ਕੀਤਾ ਸ਼ਿਵ ਸੈਨਾ ਵਾਲਿਆਂ ਨੂੰ? ਮੈਂ ਇਹ ਵੀ ਪੁੱਛਣਾ ਚਾਹੁੰਦਾ।
ਤੁਹਾਡਾ ਟੌਪਿਕ ਹੁਣ ਅੰਮ੍ਰਿਤਪਾਲ ਤੇ ਆ ਗਿਆ। ਗੱਲ ਰਹੀ ਅੰਮ੍ਰਿਤਪਾਲ ਸਿੰਘ ਦੀ। ਅੰਮ੍ਰਿਤਪਾਲ ਸਿੰਘ ਜੋ ਹੈ, ਉਹਦੇ ਬਿਆਨ ਜਿਹੜੇ ਦਿੱਤੇ ਗਏ ਮੈਂ ਵੀ ਸੁਣਿਆ। ਉਹਨੇ ਯੀਸ਼ੂ ਜੀ ਬਾਰੇ ਬਿਆਨ ਦਿੱਤਾ ਇੱਕ ਕਿ ਯੀਸ਼ੂ ਜੀ ਨੇ ਅਖੀਰ ਸਮੇਂ ਇਹ ਕਿਹਾ ਸੀ ਰੱਬ ਹੈ ਨਹੀਂ। ਕਿੱਥੇ ਕਿਹਾ ਸੀ ਹੈ ਨਹੀਂ? ਅੰਮ੍ਰਿਤਪਾਲ ਨੂੰ ਮੈਂ ਸਵਾਲ ਕਰਦਾ, ਕਿੱਥੇ ਕਿਹਾ ਸੀ ਹੈ ਨਹੀਂ? ਯੀਸ਼ੂ ਜੀ ਨੇ ਇਹ ਕਿਹਾ ਇਹਨਾਂ ਵਾਸਤੇ ਪਰਮੇਸ਼ਵਰ ਹੈ ਨਹੀਂ, ਨਾ ਕਿ ਯੀਸ਼ੂ ਵਾਸਤੇ ਹੈ ਨਹੀਂ। ਇਹ ਲੋਕਾਂ ਵਾਸਤੇ ਪਰਮੇਸ਼ਵਰ ਹੈ ਨਹੀਂ ਜਿਹੜੇ ਮੈਨੂੰ ਸੂਲੀ ਤੇ ਟੰਗ ਰਹੇ ਆ। ਉਹ ਅਰਥਾਂ ਨੂੰ ਸਹੀ ਲਓ ਅੰਮ੍ਰਿਤਪਾਲ ਸਿੰਘ ਜੀ, ਅਰਥਾਂ ਨੂੰ ਸਹੀ ਢੰਗ ਦੇ ਨਾਲ ਕਰੋ। ਬਾਕੀ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਭਗਤ ਸਿੰਘ ਭੁਲੱਕੜ ਨੌਜਵਾਨ ਸੀ। ਬਾ ਕਮਾਲ ਹੋ ਗਈ ਯਾਰ, ਨੌਜਵਾਨ ਸਾਡੇ ਦੇਸ਼ ਲਈ ਸ਼ਹੀਦ ਹੋ ਗਿਆ, ਤੁਸੀਂ ਕਹਿੰਦੇ ਭੁਲੱਕੜ ਨੌਜਵਾਨ ਸੀ। ਮੈਨੂੰ ਦੱਸੋ, ਇੰਡੀਆ ਦੇ ਵਿੱਚ ਸਭ ਤੋਂ ਵੱਧ ਮਸ਼ਹੂਰੀ ਭਗਤ ਸਿੰਘ ਦੀ ਹੋਈ ਆ, ਕਿਸੇ ਸ਼ਹੀਦ ਦੀ ਇੰਨੀ ਮਸ਼ਹੂਰੀ ਨਹੀਂ ਹੋਈ। ਪਰ Punjab ਦਾ ਇੱਕੋ ਇੱਕ ਸੂਰਮਾ ਯੋਧਾ ਆ ਭਗਤ ਸਿੰਘ, ਜਿਹਦੀ ਆਲ ਵਰਲਡ ਦੇ ਵਿੱਚ ਮਸ਼ਹੂਰੀ ਆ, ਭਗਤ ਸਿੰਘ। ਮੈਂ ਇੱਕ ਬੇਨਤੀ ਕਰਾਂ, ਭਗਤ ਸਿੰਘ ਉਹ ਯੋਧਾ ਹੋਇਆ ਜਦੋਂ ਤੇਰ੍ਹਵਾਂ ਮੋਰਚਾ ਜੈਤੋਂ ਦਾ ਗਿਆ, ਉਹਨੂੰ ਪ੍ਰਸ਼ਾਦਾ ਛਕਾਇਆ। ਭਗਤ ਸਿੰਘ ਉਹ ਸੂਰਮਾ ਹੋਇਆ। ਜੇਲ੍ਹ ਚਿੱਠੀਆਂ ਪੁਸਤਕ ਪੜ੍ਹ ਕੇ ਦੇਖੋ ਅੰਮ੍ਰਿਤਪਾਲ ਸਿੰਘ ਜੀ, ਜੇਲ੍ਹ ਚਿੱਠੀਆਂ ਪੁਸਤਕ ਭਾਈ ਰਣਧੀਰ ਸਿੰਘ ਦੀ ਲਿਖੀ ਹੋਈ ਆ। ਭਗਤ ਸਿੰਘ ਨੇ ਅੰਮ੍ਰਿਤ ਛਕਣ ਦੀ ਮੰਗ ਕੀਤੀ ਜੇਲ੍ਹ ਦੇ ਵਿੱਚ, ਭਗਤ ਸਿੰਘ ਨੇ ਕੇਸ ਰੱਖੇ ਜੇਲ੍ਹ ਦੇ ਵਿੱਚ, ਭਗਤ ਸਿੰਘ ਨੇ ਇਹ ਮੰਨਿਆ ਕਿ ਮੇਰੇ ਕੋਲ ਕੇਸ ਕਟਾ ਕੇ ਗਲਤੀ ਹੋਈ ਹੈ ਜੇਲ੍ਹ ਦੇ ਵਿੱਚ। ਤੁਸੀਂ ਭਗਤ ਸਿੰਘ ਨੂੰ ਮਾੜਾ ਕਹੀ ਜਾਂਦੇ, ਕਦੇ ਤੁਸੀਂ ਪਾਦਰੀਆਂ ਤੇ ਲੈ ਜਾਂਦੇ ਗੱਲ, ਕਦੇ ਤੁਸੀਂ ਯੀਸ਼ੂ ਨੂੰ ਕਹਿ ਦਿੰਦੇ ਆ। ਯਾਰ ਯੀਸ਼ੂ ਇੱਕ ਅਵਤਾਰ ਹੋਇਆ, ਕੋਈ ਮਾੜੀ ਮੋਟੀ ਗੱਲ ਆ ਯੀਸ਼ੂ? ਇੰਨੇ ਦੇਸ਼ ਵਸ ਰਹੇ ਆ ਯੀਸ਼ੂ, ਇੰਨੇ ਦੇਸ਼ਾਂ ਵਿੱਚ ਅਸੀਂ ਜਾ ਕੇ ਰਹਿ ਰਹੇ ਆ, ਮਾੜੀ ਮੋਟੀ ਗੱਲ ਆ? ਐਵੇਂ ਕਹਿ ਤਾ ਕਿ ਯੀਸ਼ੂ ਜੀ ਨੇ ਇਦਾਂ ਕਿਹਾ ਅਖੀਰ ਵੇਲੇ ਰੱਬ ਹੈ ਨਹੀਂ। ਉਹਨੇ ਉਹਨਾਂ ਨੇ ਇਹ ਕਿਹਾ ਸੀ ਕਿ ਇਹਨਾਂ ਵਾਸਤੇ ਰੱਬ ਹੈ ਨਹੀਂ, ਦੁਨੀਆ ਵਾਸਤੇ, ਨਾ ਕਿ ਯੀਸ਼ੂ ਵਾਸਤੇ ਰੱਬ ਹੈ ਨਹੀਂ। ਜੇ ਯੀਸ਼ੂ ਵਾਸਤੇ ਰੱਬ ਨਾ ਹੁੰਦਾ ਸੂਲੀ ਨਾ ਚੜਦਾ, ਉਹ ਉਹਨਾਂ ਦਾ ਕਹਿਣਾ ਮੰਨ ਲੈਂਦਾ। ਇਹ ਗੱਲਾਂ ਨੂੰ ਵਿਚਾਰ ਕੇ ਪੜ੍ਹ ਕੇ ਮੈਂ ਅੰਮ੍ਰਿਤਪਾਲ ਸਿੰਘ ਨੂੰ ਬੇਨਤੀ ਕਰਾਂਗਾ, ਭਾਈ ਤੂੰ ਦੋ ਤਿੰਨ ਸਾਲ ਦਮਦਮੀ ਟਕਸਾਲ ਚ ਲਾ, ਪੜ੍ਹ ਵਿਚਾਰ, ਉਸ ਤੋਂ ਬਾਅਦ ਬਿਆਨ ਦੇਈਂ ਆ ਕੇ।
ਹੁਣ ਅੱਜ ਦੇ ਮੁੱਦੇ ਤੇ ਆਏ ਨੇ, ਪੱਤਰਕਾਰ ਤੇ ਪਰਚਾ ਦਰਜ ਹੋਇਆ, ਕਿਵੇਂ ਉਹਨਾਂ ਦੇ ਹੱਕ 'ਚ ਖੜੇ ਹੋ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਖਾਲਸੇ ਨੇ ਨਾ ਕਦੀ ਕੀਤੀ ਨਾ ਕਰਦਾ ਆ। ਅਸੀਂ ਦੱਸਦੇ ਆ ਪਰਚਾ ਰੱਦ ਕਰੋ, ਨਹੀਂ ਤਾਂ ਅਸੀਂ ਕਰਾਂਗੇ।
ਤੇ ਜੇ ਪੁਲਿਸ ਪ੍ਰਸ਼ਾਸਨ ਪਰਚਾ ਰੱਦ ਨਹੀਂ ਕਰਦੀ ਤੁਹਾਡੇ ਦਬਾਅ ਹੇਠ ਆ ਕੇ ਜਾਂ ਤੁਹਾਡੀ ਮੰਗਾਂ ਨਹੀਂ ਮੰਨਦੀ, ਤਾਂ ਅਗਲਾ ਪੈਰਵਾਈ ਕੀ ਹੋਊਗੀ?
ਅਗਲੀ ਪੈਰਵਾਈ ਉਹ ਪੱਤਰਕਾਰ ਸਾਡੇ ਕੋਲ ਰਹੇਗਾ, ਪੁਲਿਸ ਫੜ ਕੇ ਦਿਖਾਵੇ ਉਹਨੂੰ।
ਨਿਹੰਗ ਸਿੱਖ ਜਥੇਬੰਦੀਆਂ ਜਿਹੜੀ ਪੱਤਰਕਾਰ ਮਨੋਜ ਹੀਰਾ ਦੇ ਹੱਕ ਚ ਆਈਆਂ ਹੋਈਆਂ ਨੇ ਤੇ ਵਕੀਲ ਭਾਈਚਾਰਾ ਵੀ ਉਤਰਿਆ ਹੋਇਆ ਹੈ ਤੇ ਹੁਣ ਮਨੋਜ ਹੀਰਾ ਦਾ ਪ- ਜਿਹੜਾ ਹੈ ਪਰਚਾ ਰੱਦ ਕਰਾਉਣ ਦੀ ਮੰਗ ਹੋ ਰਹੀ ਹੈ। ਲੁਧਿਆਣਾ ਤੋਂ ਕੈਮਰਾ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।